ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਅੱਜ ਤੁਹਾਨੂੰ ਵੀਡੀਓ ਰਾਹੀਂ ਦੱਸਣ ਲੱਗਾ ਹੈ। ਸਾਰੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਵੀ ਸਾਡੇ ਵੀਰ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਨ, ਜਿਹੜੀਆਂ ਬੀਬੀਆਂ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਹਨ ਜਾਂ ਜਿਹੜੇ ਵੀਰ ਜਿਹੜੇ ਬੀਬੀਆਂ ਜਪਜੀ ਸਾਹਿਬ ਦਾ ਪਾਠ ਕਰਦੀਆਂ ਹਨ, ਅੱਜ ਦਸ ਦਾਸ ਤੁਹਾਨੂੰ ਵੀਡੀਓ ਰਾਹੀਂ ਤੁਹਾਡੀ ਸੇਵਾ ਕਰਨ ਲੱਗਾ ਹੈ। ਇਹ ਜੋ ਵੀਡੀਓ ਬਣ ਰਹੀ ਹੈ ਨਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਬਖਸ਼ਿਸ਼ ਨਜ਼ਰ ਦਾ ਸਦਕਾ ਇਹ ਵੀਡੀਓ ਬਣ ਰਹੀ। ਇਹ ਦਾਸ ਦੇ ਮਨ ਵਿੱਚ ਆਇਆ ਹੈ ਕਿ ਤੈਨੂੰ ਗੁਰਦੁਆਰੇ 'ਚ ਕੋਈ ਬੋਲਣ ਨਹੀਂ ਦਿੰਦਾ, ਤੂੰ ਆਪਣੀ ਵੀਡੀਓ ਬਣਾ ਕੇ ਸੰਗਤ ਦੀ ਸੇਵਾ ਕਰ। ਆਪਣੀ ਵੀਡੀਓ ਬਣਾ, ਜਿੱਥੇ ਜਿੱਥੇ ਸੰਗਤਾਂ ਸੁਖਮਨੀ ਸਾਹਿਬ ਦੇ ਪਾਠ ਵਿੱਚ ਗਲਤ ਪੜ੍ਹਦੀਆਂ ਹਨ ਜਾਂ ਉਹਨਾਂ ਕੋਲ ਗਲਤੀ ਹੋ ਜਾਂਦੀ ਹੈ, ਜਿੱਥੇ ਜਿੱਥੇ ਸਾਡੇ ਵੀਰ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਨ ਜਾਂ ਜਪਜੀ ਸਾਹਿਬ ਦਾ ਪਾਠ ਕਰਦੇ ਹਨ, ਉਹਨਾਂ ਕੋਲ ਗਲਤੀ ਹੋ ਜਾਂਦੀ ਹੈ, ਉਹਨਾਂ ਗਲਤੀਆਂ ਨੂੰ ਸੁਧਾਰਨ ਵਾਸਤੇ ਦਾਸ ਵੀਡੀਓ ਰਾਹੀਂ ਤੁਹਾਡੀ ਸੇਵਾ ਕਰ ਰਿਹਾ ਹੈ। ਤੁਹਾਨੂੰ ਅੱਜ ਵੀਡੀਓ ਰਾਹੀਂ ਦੱਸਣ ਲੱਗਾ ਹੈ ਕਿ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਔਰ ਜਪਜੀ ਸਾਹਿਬ ਦੇ ਪਾਠ ਦੇ ਵਿੱਚ ਕਿੱਥੇ ਕਿੱਥੇ ਗਲਤੀਆਂ ਹੁੰਦੀਆਂ ਹਨ, ਤਾਂ ਕਿ ਤੁਹਾਡੀਆਂ ਗਲਤੀਆਂ ਸੁਧਰ ਜਾਣ, ਤੁਹਾਡਾ ਪਾਠ ਸ਼ੁੱਧ ਹੋ ਜਾਏ ਔਰ ਤੁਸੀਂ ਸ਼ੁੱਧ ਪਾਠ ਕਰਨ ਲੱਗ ਜਾਓ। ਸੁਖਮਨੀ ਸਾਹਿਬ ਦੇ ਪਾਠ ਦੀ ਜਿਹੜੀ ਪਹਿਲੀ ਅਸ਼ਟਪਦੀ ਹੈ ਨਾ, ਪਹਿਲੀ ਅਸ਼ਟਪਦੀ ਦੇ ਦੂਜੇ ਪਦੇ 'ਚ ਲਿਖਿਆ ਹੈ, ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਹੁਣ ਕੱਕੇ ਦੇ ਉੱਤੇ ਡਬਲ ਮਾਤਰਾ ਹੈ, ਨਸੇ ਦੇ ਉੱਤੇ ਡਬਲ ਮਾਤਰਾ ਹੈ, ਬਸੇ ਦੇ ਉੱਤੇ ਡਬਲ ਮਾਤਰਾ ਹੈ, ਪਰਹਰੇ ਦੇ ਉੱਤੇ ਡਬਲ ਮਾਤਰਾ ਹੈ। ਜਿਹੜੇ ਵੀਰ ਦੋ ਮਾਤਰਾ ਨੂੰ ਇੱਕ ਮਾਤਰਾ ਪੜ੍ਹੀ ਜਾ ਰਹੇ, ਉਹਨਾਂ ਦੀ ਕਿੰਨੀਆਂ ਗਲਤੀਆਂ ਹੋ ਰਹੀਆਂ। ਅਸੀਂ ਜਲਦੀ ਜਲਦੀ ਪਾਠ ਜਦੋਂ ਕਰਦੇ ਹਾਂ ਸੁਖਮਨੀ ਸਾਹਿਬ ਦਾ, ਤੇ ਅਸੀਂ ਪੜ੍ਹਦੇ ਹਾਂ ਪ੍ਰਭ ਕੇ ਸਿਮਰਨ ਗਰਭ ਨਾ ਬਸੇ, ਪ੍ਰਭ ਕੇ ਸਿਮਰਨ ਦੁਖ ਜਮ ਨਸੇ, ਪ੍ਰਭ ਕੇ ਸਿਮਰਨ ਕਾਲ ਪਰਹਰੇ, ਪ੍ਰਭ ਕੇ ਸਿਮਰਨ ਦੁਸ਼ਮਣ ਟਰੇ। ਅਸੀਂ ਦੋ ਮਾਤਰਾ ਨੂੰ ਇੱਕ ਮਾਤਰਾ ਪੜ੍ਹ ਜਾਂਦੇ ਹਾਂ। ਹੁਣ ਕੱਕੇ ਦੇ ਉੱਤੇ ਡਬਲ ਮਾਤਰਾ ਹੈ, ਇੱਕ ਮਾਤਰਾ ਹੁੰਦਾ ਕੇ, ਦੋ ਮਾਤਰਾ ਨਾਲ ਹੋ ਜਾਂਦਾ ਕੈ, ਇੱਕ ਮਾਤਰਾ ਨਾਲ ਹੁੰਦਾ ਬਸੇ, ਦੋ ਮਾਤਰਾ ਨਾਲ ਹੋ ਜਾਂਦਾ ਬਸੈ, ਇੱਕ ਮਾਤਰਾ ਨਾਲ ਹੁੰਦਾ ਨਸੇ, ਦੋ ਮਾਤਰਾ ਨਾਲ ਹੋ ਜਾਂਦਾ ਨਸੈ, ਇੱਕ ਮਾਤਰਾ ਨਾਲ ਹੁੰਦਾ ਪਰਹਰੇ, ਦੋ ਮਾਤਰਾ ਨਾਲ ਹੋ ਜਾਂਦਾ ਪਰਹਰੈ। ਥੋੜ੍ਹਾ ਭਰ ਕੇ ਜ਼ੋਰ ਲਗਾ ਕੇ ਬੋਲਣਾ ਪੈਂਦਾ। ਅਗਰ ਅਸੀਂ ਥੋੜ੍ਹਾ ਜਿਹਾ ਧਿਆਨ ਦਾਂਗੇ ਨਾ, ਤਾਂ ਸਾਡਾ ਪਾਠ ਸ਼ੁੱਧ ਹੋ ਜਾਏਗਾ, ਸਾਡੀ ਗਲਤੀਆਂ ਸੁਧਰ ਜਾਣਗੀਆਂ। ਜਦੋਂ ਵੀ ਪਾਠ ਕਰੋ, ਆਰਾਮ ਨਾਲ ਪਾਠ ਕਰੋ, ਸ਼ੁੱਧ ਪਾਠ ਕਰੋ। ਐਸਾ ਪਾਠ ਕਰੋ ਕਿ ਜਿਹੜਾ ਸੁਣੇ ਨਾ, ਉਹ ਕਹੇ ਬੜਾ ਸੋਹਣਾ ਪਾਠ ਕਰਦਾ ਹੈ, ਬੜਾ ਹੀ ਆਨੰਦ ਲੈ ਕੇ ਪਾਠ ਕਰਦਾ ਹੈ, ਇਹਦੀ ਅਸ਼ਟਪਦੀ ਸੁਣ ਕੇ ਜਾਵਾਂ ਮੈਂ। ਸਾਧ ਸੰਗਤ ਜੀ, ਉਸ ਤੋਂ ਬਾਅਦ ਸਾਧ ਸੰਗਤ ਜੀ ਜਿਹੜੀ ਨੌਵੀਂ ਅਸ਼ਟਪਦੀ ਹੈ ਨਾ, ਮਿੱਥਿਆ ਨਾਹੀ ਰਸਨਾ ਪਰਸ, ਨੌਵੀਂ ਅਸ਼ਟਪਦੀ ਦੇ ਪੰਜਵੇਂ ਪਦੇ 'ਚ ਬਾਣੀ 'ਚ ਲਿਖਿਆ ਹੈ, ਬੀਜ ਮੰਤਰ ਸਰਬ ਕੋ ਗਿਆਨ, ਚੌ ਵਰਨਾਮੈ ਜਪੇ ਕੋ ਨਾਮ, ਜੋ ਜੋ ਜਪੇ ਤਿਸ ਕੀ ਗਤ ਹੋਏ, ਸਾਧ ਸੰਗ ਪਾਵੇ ਜਨ ਕੋਏ, ਕਰ ਕਿਰਪਾ ਅੰਤਰ ਉਰ ਧਾਰੈ, ਪਸ ਪ੍ਰੇਤ ਮੁਗਤ ਪਾਥਰ ਕੋ ਤਾਰੈ। ਹੁਣ ਬਾਣੀ 'ਚ ਹੈਗਾ ਪਸ, ਕਈ ਵੀਰ ਕਈ ਬੀਬੀਆਂ ਜਲਦੀ ਜਲਦੀ ਪਸ਼ੂ ਪੜ੍ਹ ਜਾਂਦੇ, ਉਹਨਾਂ ਕੋਲ ਗਲਤੀ ਹੋ ਜਾਂਦੀ ਏ। ਪਸ਼ੂ ਨਹੀਂ ਪੜ੍ਹਨਾ। ਜੇ ਤੁਸੀਂ ਪਸ਼ੂ ਪੜ੍ਹ ਰਹੇ ਹੋ, ਆਪਣੀ ਗਲਤੀ ਨੂੰ ਸੁਧਾਰੋ, ਪਾਠ ਨੂੰ ਸ਼ੁੱਧ ਕਰੋ, ਗੁਰਬਾਣੀ ਦਾ ਆਨੰਦ ਲੁੱਟੋ। ਉਸ ਤੋਂ ਬਾਅਦ ਸਾਧ ਸੰਗਤ ਜੀ, ਜਿਹੜੀ ਬਾਰ੍ਹਵਾਂ ਸ਼ਲੋਕ ਹੈ ਨਾ, ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਉੱਥੇ ਜ਼ਿਆਦਾਤਰ ਸੰਗਤਾਂ ਵੱਡੇ ਵੱਡੇ ਹੰਕਾਰੀਆਂ ਪੜ੍ਹਦੇ ਨੇ। ਬਾਣੀ ਦੇਖੋ ਕੀ ਲਿਖਿਆ, ਗੁਟਕਾ ਸਾਹਿਬ ਖੋਲ੍ਹ ਕੇ ਦੇਖੋ, ਗੁਟਕਾ ਸਾਹਿਬ ਖੋਲ੍ਹੋਗੇ, ਬਾਣੀ 'ਚ ਲਿਖਿਆ ਵੱਡੇ ਵੱਡੇ ਅਹੰਕਾਰੀਆਂ, ਹਾ ਦੇ ਅੱਗੇ ਐੜਾ ਲੱਗਿਆ, ਐੜਾ ਵੀ ਪੜ੍ਹਿਆ ਕਰੋ, ਹੰਕਾਰੀਆਂ ਨਹੀਂ ਪੜ੍ਹਨਾ, ਹੰਕਾਰੀ ਨਹੀਂ ਲਿਖਿਆ, ਹੰਕਾਰ ਨਹੀਂ ਲਿਖਿਆ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਅਗਰ ਤੁਸੀਂ ਥੋੜ੍ਹਾ ਜਿਹਾ ਧਿਆਨ ਦੋਗੇ ਨਾ, ਤੁਹਾਡਾ ਪਾਠ ਸ਼ੁੱਧ ਹੋ ਜਾਏਗਾ, ਤੁਹਾਡੀ ਗਲਤੀ ਸੁਧਰ ਜਾਏਗੀ, ਫਿਰ ਸਾਰੀ ਜ਼ਿੰਦਗੀ ਵਾਸਤੇ ਕਦੀ ਗਲਤ ਪਾਠ ਨਹੀਂ ਕਰੋਗੇ। ਉਸ ਤੋਂ ਬਾਅਦ ਬਾਰ੍ਹਵੀਂ ਅਸ਼ਟਪਦੀ ਦੇ ਤੀਜੇ ਪਦੇ 'ਚ ਲਿਖਿਆ ਹੈ, ਕੋਟ ਕਰਮ ਕਰੇ ਹੋ ਧਾਰੇ, ਸ਼ਰਮ ਪਾਵੇ ਸਗਲੇ ਬਿਰਥਾਰੇ, ਅਨਕ ਤਪੱਸਿਆ ਕਰੇ ਅਹੰਕਾਰ। ਹੁਣ ਉੱਤੇ ਵੀ ਅਹੰਕਾਰ ਹੈਗਾ, ਅਸੀਂ ਹੰਕਾਰ ਪੜ੍ਹਦੇ ਹਾਂ, ਸਾਡੀ ਜ਼ੁਬਾਨ 'ਤੇ ਹੰਕਾਰ ਚੜ੍ਹਿਆ, ਪੜ੍ਹੀ ਜਾ ਰਹੇ ਹਾਂ, ਨਾ ਕੋਈ ਪੁੱਛਣ ਵਾਲਾ ਨਾ ਕੋਈ ਕਹਿਣ ਵਾਲਾ। ਥੋੜ੍ਹਾ ਜਿਹਾ ਧਿਆਨ ਦਿਓ ਸਾਧ ਸੰਗਤ ਜੀ। ਅਗਰ ਦਾਸ ਦੀ ਵੀਡੀਓ ਅੱਛੀ ਲੱਗੇ ਤੇ ਇਸ ਨੂੰ ਅੱਗੇ ਸ਼ੇਅਰ ਕਰੋ, ਸੇਵਾ ਕਮਾਓ। ਅਗਰ ਤੁਹਾਡੀ ਕੋਈ ਗਲਤੀ ਸੁਧਰ ਜਾਏਗੀ, ਦਾਸ ਦੀ ਵੀ ਸੇਵਾ ਲੱਗ ਜਾਏਗੀ। ਦਾਸ ਨੂੰ ਅਸੀਸਾਂ ਬਖਸ਼ੋ। ਤੁਹਾਡੇ ਵਾਸਤੇ ਕਿੰਨੀ ਵਧੀਆ ਵੀਡੀਓ ਤਿਆਰ ਹੋ ਰਹੀ ਹੈ ਕਿ ਸੰਗਤਾਂ ਦੀ ਸੇਵਾ ਕੀਤੀ ਜਾਏ, ਸੰਗਤਾਂ ਦਾ ਭਲਾ ਹੋ ਜਾਏ, ਸੰਗਤਾਂ ਦਾ ਪਾਠ ਸ਼ੁੱਧ ਹੋ ਜਾਏ। ਇਹ ਦਾਸ ਦੇ ਮਨ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਫੁਰਨਾ ਪਾਇਆ ਵੀ ਤੈਨੂੰ ਕੋਈ ਗੁਰਦੁਆਰੇ ਬੋਲਣ ਤੇ ਦਿੰਦਾ ਨਹੀਂ, ਤੇ ਇਸ ਵਾਸਤੇ ਤੂੰ ਆਪਣੀ ਵੀਡੀਓ ਬਣਾ ਔਰ ਸੰਗਤ ਦੀ ਸੇਵਾ ਕਰ। ਉਸ ਤੋਂ ਬਾਅਦ ਸਾਧ ਸੰਗਤ ਜੀ, ਜਿਹੜੀ ਤੇਰ੍ਹਵੀਂ ਅਸ਼ਟਪਦੀ ਦੇ ਚੌਥੇ ਪਦੇ ਲਿਖਿਆ, ਸੰਤ ਕਾ ਦੋਖੀ ਮਹਾ ਅਹੰਕਾਰੀ, ਸੰਤ ਕਾ ਦੋਖੀ ਸਦਾ ਵਿਕਾਰੀ। ਹੁਣ ਇੱਥੇ ਵੀ ਅਹੰਕਾਰੀ ਹੈਗਾ। ਇੱਥੇ ਕਈ ਵੀਰ ਕਈ ਬੀਬੀਆਂ ਹੰਕਾਰੀ ਪੜ੍ਹਦੇ ਨੇ, ਸੰਤ ਕਾ ਦੋਖੀ ਮਹਾ ਹੰਕਾਰੀ। ਹੰਕਾਰੀ ਨਹੀਂ ਪੜ੍ਹਨਾ, ਅਹੰਕਾਰੀ, ਅੱਗੇ ਐੜਾ ਲੱਗਿਆ ਉਹ ਵੀ ਪੜ੍ਹਿਆ ਕਰੋ। ਉਸ ਤੋਂ ਬਾਅਦ ਸਾਧ ਸੰਗਤ ਜੀ ਅੱਗੇ ਚਲੋ, ਜਿਹੜਾ ਤੇਰ੍ਹਵੀਂ ਅਸ਼ਟਪਦੀ ਖਤਮ ਹੁੰਦੀ ਹੈ ਨਾ, ਅਖੀਰਲੀ ਪੰਕਤੀਆਂ ਲਿਖਿਆ ਅਸੀਂ ਪੜ੍ਹਦੇ ਹਾਂ, ਜਿਸ ਨੂੰ ਕਿਰਪਾ ਕਰੇ ਤਿਸ ਆਪਨ ਨਾਮ ਦੇ। ਬਾਣੀ 'ਚ ਹੈਗਾ ਵਡ ਭਾਗੀ ਨਾਨਕ ਜਨ ਸੇ। ਕਈ ਵੀਰ ਕਈ ਬੀਬੀਆਂ ਪੜ੍ਹਦੇ ਨੇ ਵਡਭਾਗੀ, ਵਵਾ ਪੜ੍ਹਦੇ ਨੇ, ਵਵਾ ਨਹੀਂ ਪੜ੍ਹਨਾ। ਜੇ ਤੁਸੀਂ ਵਡਭਾਗੀ ਪੜ੍ਹ ਰਹੇ ਹੋ ਤੁਹਾਡੀ ਗਲਤੀ ਹੋ ਰਹੀ ਹੈ। ਬਾਣੀ 'ਚ ਦੇਖੋ ਕੀ ਲਿਖਿਆ, ਉੱਥੇ ਬੱਬਾ ਅੱਖਰ ਲਿਖਿਆ, ਜਿਸ ਨੂੰ ਕਿਰਪਾ ਕਰੇ ਤਿਸ ਆਪਨ ਨਾਮ ਦੇ, ਵਡ ਭਾਗੀ ਨਾਨਕ ਜਨ ਸੇ। ਅਗਰ ਤੁਸੀਂ ਥੋੜ੍ਹਾ ਜਿਹਾ ਧਿਆਨ ਦੋਗੇ ਨਾ ਤੇ ਤੁਹਾਡੀ ਗਲਤੀ ਸੁਧਰ ਜਾਏਗੀ। ਬਸ ਧਿਆਨ ਦੇਣ ਦੀ ਗੱਲ ਹੈ, ਸਾਰੀ ਖੇਡ ਹੀ ਧਿਆਨ ਦੇਣ ਦੀ। ਜਿੰਨਾ ਆਰਾਮ ਨਾਲ ਪਾਠ ਕਰੋਗੇ, ਸ਼ੁੱਧ ਪਾਠ ਕਰੋਗੇ, ਧਿਆਨ ਨਾਲ ਪਾਠ ਕਰੋਗੇ, ਜਿੱਥੇ ਇੱਥੇ ਦਾਸ ਤੁਹਾਨੂੰ ਦੱਸ ਰਿਹਾ ਉੱਥੇ ਤੁਸੀਂ ਦੇਖੋ ਕਿਤੇ ਤੁਹਾਡੀ ਤੇ ਨਹੀਂ ਗਲਤੀ ਹੋ ਰਹੀ, ਕਿਤੇ ਤੁਸੀਂ ਤੇ ਨਹੀਂ ਗਲਤ ਪੜ੍ਹ ਰਹੇ। ਅਗਰ ਤੁਸੀਂ ਗਲਤ ਪੜ੍ਹ ਰਹੇ ਹੋ ਤੇ ਆਪਣੀ ਗਲਤੀ ਨੂੰ ਸੁਧਾਰੋ, ਪਾਠ ਨੂੰ ਸ਼ੁੱਧ ਪੜ੍ਹੋ। ਉਸ ਤੋਂ ਬਾਅਦ ਸਤਾਰਵਾਂ ਜਿਹੜੀ ਅਸ਼ਟਪਦੀ ਨਾ, ਸਤਾਰਵੀਂ ਅਸ਼ਟਪਦੀ ਦੇ ਸੱਤਵੇਂ ਪਦੇ 'ਚ ਲਿਖਿਆ ਹੈ, ਬੋਲੋ ਜਸ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ, ਕਰੇ ਭਗਤ ਆਤਮ ਕੇ ਚਾਏ, ਪ੍ਰਭ ਆਪਣੇ ਸਿਉ ਰਹੈ ਸਮਾਏ। ਹੁਣ ਬਾਣੀ ਜਗ੍ਹਾ ਰਹੈ, ਰਰਾ ਹਾ ਹਹੇ ਨੂੰ ਸਿਹਾਰੀ। ਕਈ ਵੀਰ ਕਈ ਬੀਬੀਆਂ ਰਹਿਆ ਪੜ੍ਹ ਜਾਂਦੇ ਨੇ, ਉਹਨਾਂ ਦੀ ਜ਼ੁਬਾਨ ਤੇ ਰਿਆ ਚੜ੍ਹਿਆ ਪੜ੍ਹੀ ਜਾ ਰਹੇ ਨੇ, ਉਹ ਦੇਖਦੇ ਹੀ ਨਹੀਂ ਗੇ ਕਿ ਬਾਣੀ 'ਚ ਕੀ ਲਿਖਿਆ। ਸਤਾਰਵੀਂ ਅਸ਼ਟਪਦੀ ਦੇ ਸੱਤਵੇਂ ਪਦੇ 'ਚ ਲਿਖਿਆ, ਦੇਖੋ ਜਰਾ ਖੋਲ੍ਹ ਕੇ। ਉਸ ਤੋਂ ਬਾਅਦ ਸਾਧ ਸੰਗਤ ਜੀ, ਉੱਨੀਵੀਂ ਅਸ਼ਟਪਦੀ ਦੇ ਚੌਥੇ ਪਦੇ 'ਚ ਲਿਖਿਆ ਹੈ, ਹਰ ਕੀ ਭਗਤ ਕਰੋ ਮਨ ਲਾਏ, ਮਨ ਬੰਛਤ ਨਾਨਕ ਫਲ ਪਾਏ। ਹੁਣ ਬਾਣੀ 'ਚ ਹੈਗਾ ਬੰਛਤ, ਕਈ ਵੀਰ ਕਈ ਬੀਬੀਆਂ ਬਾਂਛਤ ਪੜ੍ਹ ਜਾਂਦੇ ਨੇ, ਉਹਨਾਂ ਕੋਲ ਗਲਤੀ ਹੋ ਜਾਂਦੀ ਹੈ। ਆਪਣੀ ਗਲਤੀ ਨੂੰ ਸੁਧਾਰੋ, ਬਾਂਛਤ ਨਹੀਂ ਪੜ੍ਹਨਾ। ਹਰ ਕੀ ਭਗਤ ਕਰੋ ਮਨ ਲਾਏ, ਮਨ ਬੰਛਤ ਨਾਨਕ ਫਲ ਪਾਏ। ਉਸ ਤੋਂ ਬਾਅਦ ਸਾਧ ਸੰਗਤ ਜੀ ਅੱਗੇ ਚਲੋ, ਬਾਈਵੀਂ ਅਸ਼ਟਪਦੀ ਦੇ ਦੂਸਰੇ ਪਦੇ ਵਿੱਚ ਲਿਖਿਆ, ਜੀ ਜੰਤਰ ਸਭ ਤਾਕੇ ਹਾਥ, ਦੀਨ ਦਿਆਲ ਅਨਾਥ ਕੋ ਨਾਥ। ਹੁਣ ਬਾਣੀ 'ਚ ਹੈਗਾ ਜੀ ਜੰਤਰ, ਕਈ ਬੀਬੀਆਂ ਜੰਤ ਪੜ੍ਹਦੇ ਨੇ, ਜੰਤ ਨਹੀਂ ਪੜ੍ਹਨਾ। ਥੋੜ੍ਹੀ ਬਰੀਕੀ ਹੈਗੀ, ਥੋੜ੍ਹੀ ਛੋਟੀ ਜਿਹੀ ਗਲਤੀ ਹੈ। ਜਿਵੇਂ ਚਿੰਤਾ ਹੈ ਨਾ, ਚਿੰਤਾ 'ਚ ਬਿੰਦੀ ਲਗਾ ਦਿਓ ਤੇ ਚਿੰਤਾ ਹੋ ਜਾਂਦੀ, ਬਿੰਦੀ ਹਟਾ ਦਿਓ ਤੇ ਚਿਤਾ ਹੋ ਜਾਂਦੀ, ਬਸ ਇੰਨਾ ਹੀ ਫਰਕ ਹੈਗਾ। ਥੋੜ੍ਹੀਆਂ ਬਰੀਕੀਆਂ ਹੈਗੀਆਂ, ਤਾਂ ਥੋੜ੍ਹਾ ਧਿਆਨ ਦਿਓਗੇ ਨਾ, ਤੁਹਾਡੀ ਗਲਤੀ ਸੁਧਰ ਜਾਏਗੀ। ਉਸ ਤੋਂ ਬਾਅਦ ਬਾਈਵੀਂ ਅਸ਼ਟਪਦੀ ਸੱਤਵੇਂ ਪਦੇ ਲਿਖਿਆ, ਚਿੰਤਾ ਜਾਏ ਮਿਟੇ ਅਹੰਕਾਰ। ਹੁਣ ਇੱਥੇ ਅਹੰਕਾਰ ਹੈਗਾ, ਕਈ ਵੀਰ ਕਈ ਬੀਬੀਆਂ ਹੰਕਾਰ ਪੜ੍ਹਦੇ ਨੇ, ਉਹਨਾਂ ਦੀ ਜ਼ੁਬਾਨ ਤੇ ਹੰਕਾਰ ਚੜ੍ਹਿਆ, ਪੜ੍ਹੀ ਜਾ ਰਹੇ ਨੇ, ਨਾ ਕੋਈ ਪੁੱਛਣ ਵਾਲਾ ਨਾ ਕੋਈ ਕਹਿਣ ਵਾਲਾ ਵੀ ਕਿਉਂ ਗਲਤੀ ਹੋ ਰਹੀ। ਅਗਰ ਕਿਸੇ ਨੂੰ ਕਹੋ ਵੀ ਇੱਥੇ ਤੇਰੀ ਗਲਤੀ ਹੋ, ਕਹਿੰਦਾ ਬਾਬਾ ਬਖਸ਼ ਦੇਗਾ। ਬਾਬਾ ਤੇ ਬਖਸ਼ ਹੀ ਦੇਗਾ, ਫਿਰ ਤੂੰ ਕੀ ਕੀਤਾ? ਤੂੰ ਵੀ ਤੇ ਆਪਣੇ ਆਪ ਨੂੰ ਸੁਧਾਰ। ਜਿੱਥੇ ਗਲਤੀ ਹੋ ਰਹੀ ਆਪਣੀ ਗਲਤੀ ਨੂੰ ਸੁਧਾਰ, ਪਾਠ ਨੂੰ ਸ਼ੁੱਧ ਪੜ੍ਹ, ਗੁਰਬਾਣੀ ਦਾ ਆਨੰਦ ਲੈ। ਉਸ ਤੋਂ ਬਾਅਦ ਸਾਧ ਸੰਗਤ ਜੀ, ਤੇਈਵੀਂ ਅਸ਼ਟਪਦੀ ਦੇ ਪੰਜਵੇਂ ਪਦੇ ਲਿਖਿਆ, ਅਨਕ ਕਲਾ ਲਖੀ ਨਹਿ ਜਾਏ, ਜਿਸ ਭਾਵੇ ਤਿਸ ਲੈ ਮਿਲਾਏ। ਉੱਥੇ ਲਿਖਿਆ ਅਨਕ ਕਲਾ ਲਖੀ ਨਹਿ ਜਾਏ, ਨੰਨਾ ਹਾਹਾ ਨਹਿ। ਸਾਡੀ ਜ਼ੁਬਾਨ ਤੇ ਚੜ੍ਹਿਆ ਨਾ, ਕਈ ਵੀਰ ਕਈ ਬੀਬੀਆਂ ਜਲਦੀ ਜਲਦੀ ਨਾ ਪੜ੍ਹ ਜਾਂਦੇ ਨੇ, ਨਾ ਨਹੀਂ ਪੜ੍ਹਨਾ। ਉਹ ਪੜ੍ਹਦੇ ਨੇ ਅਨਕ ਕਲਾ ਲਖੀ ਨਾ ਜਾਏ, ਜਿਸ ਭਾਵੇ ਤਿਸ ਲੈ ਮਿਲਾਏ। ਉਹਨਾਂ ਕੋਲ ਗਲਤੀ ਹੋ ਜਾਂਦੀ ਏ। ਅਗਰ ਤੁਸੀਂ ਧਿਆਨ ਦਿਓਗੇ ਤੇ ਤੁਹਾਡੀ ਗਲਤੀ ਸੁਧਰ ਜਾਏਗੀ। ਅਗਰ ਦਾਸ ਦੀ ਵੀਡੀਓ ਅੱਛੀ ਲੱਗੇ, ਇਹਨੂੰ ਆਪਣੇ ਭੈਣਾਂ ਭਰਾਵਾਂ ਨੂੰ, ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਭੇਜੋ, ਤਾਂ ਕਿ ਸਾਰੇ ਵਰਲਡ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਸੁਖਮਨੀ ਸਾਹਿਬ ਦਾ ਪਾਠ, ਜਪਜੀ ਸਾਹਿਬ ਦਾ ਪਾਠ ਸ਼ੁੱਧ ਹੋ ਸਕੇ। ਉਸ ਤੋਂ ਬਾਅਦ ਸਾਧ ਸੰਗਤ ਜੀ, ਚੌਵੀਵੇਂ ਅਸ਼ਟਪਦੀ ਦੇ ਅੱਠਵੇਂ ਪਦੇ ਲਿਖਿਆ ਹੈ, ਜਨਮ ਮਰਨ ਤਾ ਕਾ ਦੁੱਖ ਨਿਵਾਰੇ, ਦੁਰਲਭ ਦੇਹ ਤਤਕਾਲ ਉਧਾਰੇ। ਉੱਥੇ ਹੈਗਾ ਦੁਰਲਭ, ਕਈ ਬੀਬੀਆਂ ਜਲਦੀ ਜਲਦੀ ਦੁਰਲਭ ਪੜ੍ਹ ਜਾਂਦੀਆਂ, ਉਹਨਾਂ ਕੋਲ ਗਲਤੀ ਹੋ ਜਾਂਦੀ। ਜੇ ਤੁਸੀਂ ਦੁਰਲਭ ਪੜ੍ਹ ਰਹੇ ਹੋ ਤਾਂ ਅੱਜ ਤੋਂ ਬਾਅਦ ਦੁਰਲਭ ਨਹੀਂ ਪੜ੍ਹਨਾ, ਦੁਰਲਭ। ਜਨਮ ਮਰਨ ਤਾ ਕਾ ਦੁੱਖ ਨਿਵਾਰੇ, ਦੁਰਲਭ ਦੇਹ ਤਤਕਾਲ ਉਧਾਰੇ। ਅਗਰ ਤੁਸੀਂ ਥੋੜ੍ਹਾ ਧਿਆਨ ਦਿਓਗੇ ਨਾ, ਤੁਹਾਡੀ ਗਲਤੀ ਸੁਧਰ ਜਾਏਗੀ। ਬਾਈਵੀਂ ਅਸ਼ਟਪਦੀ ਦੇ ਬਾਈਵੀਂ ਅਸ਼ਟਪਦੀ 'ਚ ਹੈਗਾ ਦੁਰਲਭ, ਉੱਥੇ ਲਿਖਿਆ ਹੈ, ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪਰ ਪਰਮਾਨੰਦ, ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਉਧਾਰ। ਬਾਈਵੀਂ ਅਸ਼ਟਪਦੀ 'ਚ ਹੈਗਾ ਦੁਰਲਭ। ਅਗਰ ਤੁਸੀਂ ਥੋੜ੍ਹਾ ਜਿਹਾ ਧਿਆਨ ਦੋਗੇ ਨਾ, ਤੁਹਾਡੀ ਗਲਤੀ ਸੁਧਰ ਜਾਏਗੀ, ਤੁਹਾਡਾ ਪਾਠ ਸ਼ੁੱਧ ਹੋ ਜਾਏਗਾ। ਫਿਰ ਤੁਸੀਂ ਸਾਰੀ ਜ਼ਿੰਦਗੀ ਵਾਸਤੇ ਗਲਤ ਪਾਠ ਨਹੀਂ ਕਰੋਗੇ, ਸ਼ੁੱਧ ਪਾਠ ਕਰੋਗੇ। ਜਿਵੇਂ ਜਪਜੀ ਸਾਹਿਬ ਦੀ ਤੇਤੀਵੀਂ ਪੌੜੀ ਹੈ ਨਾ, ਆਖਣ ਜੋਰ ਚੁਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਜੀਵਨ ਮਰਨ ਨਹਿ ਜੋਰ। ਉੱਥੇ ਨਹਿ ਹੈਗਾ। ਕਈ ਵੀਰ ਕਈ ਬੀਬੀਆਂ ਜਲਦੀ ਜਲਦੀ ਨਾ ਪੜ੍ਹਦੇ ਨੇ, ਆਖਣ ਜੋਰ ਚੁਪੈ ਨਾ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਜੀਵਨ ਮਰਨ ਨਾ ਜੋਰ। ਉਹ ਧਿਆਨ ਨਹੀਂ ਦਿੰਦੇ, ਉਹਨਾਂ ਦੀ ਜ਼ੁਬਾਨ 'ਤੇ ਜੋਰ ਚੜ੍ਹਿਆ, ਪੜ੍ਹੀ ਜਾ ਰਹੇ, ਨਾ ਕੋਈ ਪੁੱਛਣ ਵਾਲਾ ਨਾ ਕੋਈ ਕਹਿਣ ਵਾਲਾ। ਕੋਈ ਉੱਠ ਕੇ ਬੋਲਦਾ ਵੀ ਇੱਥੇ ਤੇਰੀ ਗਲਤੀ ਹੋ ਰਹੀ ਹੈ ਕਿ ਸਾਧ ਸੰਗਤ ਜੀ ਇੱਥੇ ਨਹਿ ਲਿਖਿਆ ਬਾਣੀ, ਤੂੰ ਨਾ ਪੜ੍ਹੀ ਜਾ ਰਿਹਾ, ਨਾ ਨਹੀਂ ਪੜ੍ਹਨਾ। ਜਿੰਨਾ ਤੂੰ ਸ਼ੁੱਧ ਪਾਠ ਕਰੇਗਾ ਨਾ, ਓਨਾ ਗੁਰੂ ਨਾਨਕ ਦੇਵ ਤੇਰੇ ਤੇ ਬਲਿਹਾਰੇ ਜਾਣਗੇ, ਓਨਾ ਗੁਰੂ ਅਰਜਨ ਦੇਵ ਮਹਾਰਾਜ ਤੇਰੇ ਤੇ ਖੁਸ਼ ਰਹਿਣਗੇ, ਬਲਿਹਾਰੇ ਜਾਣਗੇ। ਆਰਾਮ ਨਾਲ ਸ਼ੁੱਧ ਪਾਠ ਕਰਿਆ ਕਰ, ਬਾਣੀ ਦਾ ਅੱਖਰ ਅੱਖਰ ਸ਼ੁੱਧ ਪੜ੍ਹਿਆ ਕਰ, ਭਾਵੇਂ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਜ਼ਿਆਦਾ ਲੱਗ ਜਾਏ ਕੋਈ ਗੱਲ ਨਹੀਂ, ਲੇਕਿਨ ਐਸਾ ਪਾਠ ਕਰ ਜਿਹੜਾ ਸੁਣੇ ਉਹਨੂੰ ਵੀ ਆਨੰਦ ਆਵੇ ਕਿ ਬੜਾ ਸੋਹਣਾ ਪਾਠ ਕਰਦਾ, ਬੜੀ ਵਧੀਆ, ਬੜੀ ਵਧੀਆ ਆਵਾਜ਼ ਹੈ, ਬੜੀ ਕਿਰਪਾ ਮਹਾਰਾਜ ਦੀ, ਬੜੀ ਬਖਸ਼ਿਸ਼ ਇਹਦੇ ਤੇ, ਇੰਨਾ ਸ਼ੁੱਧ ਪਾਠ ਕਰਦਾ, ਬੜਾ ਆਨੰਦ ਲੈ ਕੇ ਪਾਠ ਕਰਦਾ। ਆਨੰਦ ਲੈ ਕੇ ਕਰਨਾ, ਜਲਦੀ ਨਹੀਂ ਕਰਨੀ। ਦਾਸ ਦੀ ਵੀਡੀਓ ਅੱਛੀ ਲੱਗੇ ਇਹਨੂੰ ਆਪਣੇ ਭੈਣਾਂ ਭਰਾਵਾਂ ਨੂੰ, ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਭੇਜੋ ਤਾਂ ਕਿ ਸਾਰੀ ਮਨੁੱਖਤਾ ਦਾ ਭਲਾ ਹੋਵੇ। ਹਜੇ ਤੇ ਤੁਹਾਨੂੰ ਮੈਂ ਹੋਰ ਬਰੀਕੀਆਂ ਦੱਸੀਆਂ ਨਹੀਂ ਕਿ ਸੁਖਮਨੀ ਸਾਹਿਬ ਦੇ ਪਾਠ ਵਿੱਚ ਜਿਹੜੇ ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਜਿਹੜੇ ਕੱਕੇ ਹੈ ਨਾ, ਕੱਕੇ ਦੇ ਉੱਤੇ ਡਬਲ ਮਾਤਰਾ ਹੈ। ਪਤਾ ਕਿੰਨੀ ਵਾਰੀ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਕਿਆ ਆਇਆ? ਪਹਿਲੀ ਅਸ਼ਟਪਦੀ ਦੇ ਵਿੱਚ ਇਕੱਤੀ ਵਾਰੀ ਕਿਆ ਹੈਗਾ, ਕੱਕੇ ਦੇ ਉੱਤੇ ਡਬਲ ਮਾਤਰਾ ਹੈ। ਜਿਹੜੀ ਸੱਤਵੀਂ ਅਸ਼ਟਪਦੀ ਹੈ ਨਾ, ਸਾਧ ਕੈ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ, ਉਹਦੇ ਵਿੱਚ ਇਕਤਾਲੀ ਬਿਆਲੀ ਵਾਰੀ ਕੈ ਕੱਕੇ ਦੇ ਉੱਤੇ ਡਬਲ ਮਾਤਰਾ ਹੈ। ਜਿਹੜੀ ਤੇਰ੍ਹਵੀਂ ਅਸ਼ਟਪਦੀ ਹੈ, ਸੰਤ ਕੈ ਦੁਖਨ ਆਰਜਾ ਘਟੈ, ਸੰਤ ਕੈ ਦੁਖਨ ਜਮ ਤੇ ਨਹੀਂ ਛੁਟੈ, ਉਹਦੇ ਵਿੱਚ ਤੇਰ੍ਹਾਂ ਵਾਰੀ ਚੌਦਾਂ ਵਾਰੀ ਕੈ ਕੱਕੇ ਦੇ ਉੱਤੇ ਡਬਲ ਮਾਤਰਾ ਹੈ। ਕਿਸੇ 'ਚ ਅਸ਼ਟਪਦੀ 'ਚ ਇੱਕ ਵਾਰੀ ਕੈ ਹੈਗਾ ਕੱਕੇ ਦੇ ਉੱਤੇ ਡਬਲ ਮਾਤਰਾ, ਕਿਸੇ ਅਸ਼ਟਪਦੀ 'ਚ ਅੱਠ ਛੇ ਵਾਰੀ ਕੈ, ਕਿਸੇ ਅਸ਼ਟਪਦੀ ਨੌ ਵਾਰੀ ਕੈ। ਟੋਟਲ ਚੌਵੀ ਅਸ਼ਟਪਦੀਆਂ 'ਚ ਨਾ ਇੱਕ ਸੌ ਪਚੱਤਰ ਵਾਰੀ ਕੈ ਹੈਗਾ ਕੱਕੇ ਦੇ ਉੱਤੇ ਡਬਲ ਮਾਤਰਾ। ਫਿਰ ਕਿੰਨੇ ਗੁਰਬਾਣੀ ਦੇ ਐਸੇ ਅੱਖਰ ਹਨ ਜਿਨ੍ਹਾਂ ਦੇ ਡਬਲ ਮਾਤਰਾ ਕੈ ਨੂੰ ਛੱਡ ਕੇ, ਜਿਵੇਂ ਬਸੇ, ਨਸੈ, ਪਰਹਰੈ, ਧਿਆਈਐ, ਪਾਵੈ, ਜਾਣੈ, ਛੁੱਟੈ, ਕਿੰਨੇ ਗੁਰਬਾਣੀ ਦੇ ਅੱਖਰ ਹਨ। ਇੱਕ ਦਿਨ ਦਾਸ ਨੇ ਪੂਰਾ ਦਿਨ ਲਗਾ ਕੇ ਦੇਖਿਆ ਵੀ ਅੱਜ ਤੂੰ ਨਾ ਦੇਖ ਪੂਰੇ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਕਿੰਨੇ ਅੱਖਰ ਹੈਗੇ ਨੇ। ਸੱਤ ਸੌ ਪੰਦਰਾਂ ਤੋਂ ਜ਼ਿਆਦਾ ਇੰਨੇ ਐਸੇ ਅੱਖਰ ਕੈ ਨੂੰ ਛੱਡ ਕੇ ਜਿਨ੍ਹਾਂ ਦੇ ਡਬਲ ਮਾਤਰਾ ਹੈ। ਜਿਹੜੇ ਦੋ ਮਾਤਰਾ ਨੂੰ ਇੱਕ ਮਾਤਰਾ ਪੜ੍ਹੀ ਆ ਰਹੇ, ਉਹਨਾਂ ਦੀ ਕਿੰਨੀਆਂ ਗਲਤੀਆਂ ਹੋ ਰਹੀਆਂ। ਦਾਸ ਦਾ ਇਹ ਦਿਲ ਕਰਦਾ ਕੋਈ ਦਸ ਮਿੰਟ ਵਾਈ ਲਾਈਵ ਦੇ ਵਿੱਚ ਦਾਸ ਨੂੰ ਦੇਵੇ ਨਾ, ਤੇ ਦਾਸ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਬਖਸ਼ਿਸ਼ ਦਾ ਸਦਕਾ ਖੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਚਰਨਾਂ ਦੇ ਵਿੱਚ ਖੜ੍ਹ ਕੇ ਬੋਲੇ ਤੇ ਪੂਰੇ ਵਰਲਡ ਦੀਆਂ ਸੰਗਤਾਂ ਦਾ ਸੁਖਮਨੀ ਸਾਹਿਬ ਦਾ, ਜਪਜੀ ਸਾਹਿਬ ਦਾ ਪਾਠ ਸ਼ੁੱਧ ਹੋ ਸਕੇ। ਕਿਸ ਦੀ ਇੱਕ ਗਲਤੀ ਸੁਧਰੇਗੀ, ਕਿਸ ਦੀਆਂ ਦੋ ਸੁਧਰਨਗੀਆਂ, ਕਿਸ ਦੀਆਂ ਪੰਜ ਗਲਤੀਆਂ ਸੁਧਰਨਗੀਆਂ, ਫਿਰ ਸਾਰੀ ਜ਼ਿੰਦਗੀ ਤੋਂ ਕਦੀ ਗਲਤ ਪਾਠ ਨਹੀਂ ਕਰੇਗਾ, ਸ਼ੁੱਧ ਪਾਠ ਕਰੇਗਾ। ਦਾਸ ਦੀ ਇਤਨੀ ਸੇਵਾ ਪ੍ਰਵਾਨ ਕਰਨੀ, ਦਾਸ ਨੂੰ ਅਸੀਸਾਂ ਬਖਸ਼ੋ।
ਦਾਸ ਦੀਆਂ ਭੁੱਲਾਂ ਨਾ ਚਿਤਾਰਨਾ। ਅਗਰ ਗੁਰਬਾਣੀ ਪੜ੍ਹਦੇ ਦਾਸ ਕੋਈ ਗਲਤ ਪੜ੍ਹ ਗਿਆ ਹੋਵੇ, ਅਣਜਾਣ ਬੱਚੇ ਜਾਣ ਕੇ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੀ ਜੈ ਹੋਵੇ। ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੇਰੀ ਜੈ ਹੋਵੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਤੇਰੀ ਜੈ ਹੋਵੇ।